ਜਿਹੜਾ ਫਾਇਦਾ ਹੋਣ ਵਾਲਾ ਹੈ, ਪ੍ਰੋਫੈਸਰ ਸਾਹਿਬ ਦੀ ਰਹਿਨੁਮਾਈ ਦਾ ਫਾਇਦਾ ਹੋਣ ਵਾਲਾ ਹੈ?
ਦੇਖੋ ਜੀ, ਤਿੰਨ ਤਰ੍ਹਾਂ ਦੇ ਵਿੱਚ ਜਿਹੜਾ ਆਪਾਂ ਰੋਗਾਂ ਨੂੰ ਕੈਟਾਗਰਾਈਜ਼ ਕਰਦੇ ਆ, ਅਕਿਊਟ, ਸਬ ਅਕਿਊਟ ਤੇ ਕ੍ਰੋਨਿਕਲ। ਇਲੈਕਟ੍ਰੋ ਹੋਮਿਓਪੈਥੀ ਦੇ ਵਿੱਚ ਅਕਿਊਟ ਤੋਂ ਲੈ ਕੇ ਕ੍ਰੋਨਿਕਲ ਹਰ ਇੱਕ ਦਾ ਇਲਾਜ ਹੈਗਾ। ਜਿਵੇਂ ਪ੍ਰੋਫੈਸਰ ਸਾਹਿਬ ਨੇ ਪਹਿਲਾਂ ਹੀ ਦੱਸਤਾ ਕਿ ਕ੍ਰੋਨਿਕਲ ਡਿਜ਼ੀਜ਼ ਜਿੰਨੀਆਂ ਵੀ ਨੇ, ਉਹਨਾਂ ਨੂੰ ਬਹੁਤ ਜਲਦੀ ਰਿਕਵਰੀ ਦੇ ਵਿੱਚ ਲੈ ਜਾਂਦੀ ਹੈ ਇਲੈਕਟ੍ਰੋ ਹੋਮਿਓਪੈਥੀ। ਸੋ ਇਹਦੇ ਨਾਲ ਜਿੰਨੀਆਂ ਵੀ ਅਕਿਊਟ ਦੇ ਵਿੱਚ ਆ ਜਾਂਦੀਆਂ, ਜਿਨ੍ਹਾਂ ਨੂੰ ਕੋਈ ਰੋਗ ਨਹੀਂ ਹੈ, ਉਹ ਸਿੰਪਟਮ ਨੇ, ਉਹ ਸਿੰਪਟਮ ਵੀ ਜਿਹੜੇ ਨੇ ਉਹ ਤਾਂ ਕੁਝ ਦਿਨਾਂ ਦੇ ਵਿੱਚ ਕੋਈ ਸਾਡੇ ਕੋਲ ਇਸ ਤਰ੍ਹਾਂ ਦੇ ਵੀ ਰਿਜ਼ਲਟ ਨੇ ਕਿ ਉਹ ਬੈਠਾ ਬੈਠਾ ਪੇਸ਼ੈਂਟ ਵੀ ਆਪਣਾ ਜਿਹੜਾ ਉਹਨੂੰ ਰਿਜ਼ਲਟ ਦਿੱਤਾ ਹੋਇਆ ਸੀ।
ਬੈਠਾ ਬੈਠਾ?
ਬੈਠੇ ਬੈਠੇ ਨੂੰ, ਕਿਉਂਕਿ ਅੱਜ ਪੇਸ਼ੈਂਟ ਸਾਡੇ ਕੋਲ ਆਇਆ, ਸਪੋਜ਼ ਕਿ ਸਾਡੇ ਕੋਲ ਕਿਡਨੀ ਪੇਨ ਨੂੰ ਲੈ ਕੇ ਕੋਈ ਪੇਸ਼ੈਂਟ ਆ ਗਿਆ, ਉਹਦੇ ਬਹੁਤ ਜ਼ਿਆਦਾ ਕਿਡਨੀ ਪੇਨ ਹੋ ਰਹੀ ਹੈ, 5 ਮਿੰਟਾਂ ਦੇ ਵਿੱਚ ਇਹ ਜੋ ਪਾਣੀ ਵਾਲੀਆਂ ਬੂੰਦਾਂ ਕਹਿ ਲਓ ਜਾਂ ਡ੍ਰੌਪਸ ਕਹਿ ਲਓ, ਇਹਦੇ ਨਾਲ 5 ਮਿੰਟਾਂ ਦੇ ਵਿੱਚ ਵੀ ਦਰਦ ਖਤਮ ਕੀਤੀ ਹੋਈ ਹੈ। ਮਤਲਬ ਇਸ ਤਰ੍ਹਾਂ ਦੇ ਰਿਜ਼ਲਟ ਨੇ, ਅਸੀਂ ਖੁਦ ਹੈਰਾਨ ਹੁੰਦੇ ਹਾਂ ਕਿ ਪਰਮੇਸ਼ਰ ਨੇ ਇੰਨੀ ਸੋਹਣੀ ਜਿਹੜੀ ਪੈਥੀ ਹੈ ਉਹ ਕਾਊਂਟ ਸੀਜ਼ਨ ਮੈਟੀ ਜੀ ਦੇ ਹੱਥੋਂ ਜਿਹੜੀ ਹੈ ਉਹ ਪੈਦਾ ਕਰਵਾਈ ਹੈ ਕਿ ਜਿਹਦਾ ਅੱਜ ਲੋਕ ਹਰ ਹਰ ਪੱਧਰ ਦਾ ਜਿਹੜਾ ਲੋਕ ਆ ਉਹ ਫਾਇਦਾ ਲੈ